ਤੜਕਸਾਰ ਗੁਰਾਇਆ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਪਿੰਡ ਕਮਾਲਪੁਰ ਦੀ ਨਹਿਰ ਉੱਤੇ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਮੌਕੇ ਉੱਤੇ ਰਾਹਗੀਰਾਂ ਨੇ ਨੇੜੇ ਖੂਹ ਉੱਤੇ ਕਿਸਾਨ ਨੂੰ ਇਸ ਬਾਰੇ ਇਤਲਾਹ ਦਿੱਤੀ, ਅ, ਜਿਸ ਤੋਂ ਬਾਅਦ ਇਸ ਦੀ ਸੂਚਨਾ ਧੁਲੇਤਾ ਪੁਲਿਸ ਚੌਂਕੀ ਨੂੰ ਦਿੱਤੀ ਗਈ। ਮੌਕੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨੌਜਵਾਨ ਦੀ ਲਾਸ਼ ਨਹਿਰ ਦੇ ਕੰਢੇ ਉੱਤੇ ਪਈ ਹੋਈ ਸੀ, ਜਿਸ ਕੋਲੋਂ ਉਸ ਦਾ ਮੋਬਾਈਲ ਫੋਨ ਅਤੇ ਇੱਕ ਕਾਪੀ ਵੀ ਬਰਾਮਦ ਹੋਈ। ਮ੍ਰਿਤਕ ਨੌਜਵਾਨ ਦੀ ਸ਼ਨਾਖਤ ਸੁਖਪ੍ਰੀਤ ਸਿੰਘ ਉਰਫ ਸੁੱਖੀ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਜੱਜਾ ਖੁਰਦ ਵਜੋਂ ਹੋਈ, ਜਿਸ ਦਾ ਨਾਨਕਾ ਪਿੰਡ ਫਲਪੋਤਾ ਥਾਣਾ ਗੁਰਾਇਆ ਹੈ ਅਤੇ ਉਹ ਬੀਤੇ ਕੱਲ ਆਪਣੇ ਨਾਨਕੇ ਪਿੰਡ ਵੱਲ ਆਇਆ ਸੀ, ਪਰ ਉਸ ਦੀ ਲਾਸ਼ ਭੇਤ ਭਰੇ ਹਾਲਾਤਾਂ ਦੇ ਵਿੱਚ ਨਹਿਰ ਦੇ ਕੰਢੇ ਮਿਲੀ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜ ਦਿੱਤਾ ਗਿਆ ਅਤੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ।
ਮੇਰਾ ਨਾਮ ਸਿਮਰਨ ਕੌਰ।
ਹਾਂਜੀ। ਜਿਹੜੀ ਆਹ ਡੈੱਡ ਬੋਡੀ ਹੈ ਇੱਥੇ ਸਿਵਲ ਹਸਪਤਾਲ ਆਈ ਹੈ, ਇਹ ਤੁਸੀਂ ਪਛਾਣ ਕੀਤੀ ਹੈ, ਕੀ ਲੱਗਦਾ ਤੁਹਾਡੀ?
ਹਾਂਜੀ, ਇਹ ਸਾਡਾ ਭਤੀਜਾ ਹੀ ਲੱਗਦਾ।
ਅੱਛਾ ਜੀ, ਕੀ ਨਾਮ ਸੀ ਇਹਦਾ ਮੁੰਡੇ ਦਾ?
ਉਹ ਕੀ ਸੀਗਾ? ਸਤਵੀਰ।
ਸਤਵੀਰ। ਕਿੰਨੀ ਕੁ ਉਮਰ ਸੀ ਜੀ ਇਹਦੀ?
ਹਾਂਜੀ, ਉਮਰ ਇਹਦੀ ਪੈਂ ਚੌਂਤੀ ਪੈਂਤੀ ਕੁ ਹੋਣੀ ਹੈ। ਹਾਂਜੀ।
ਅੱਛਾ ਜੀ, ਵਿਆਹਿਆ ਸੀ ਇਹ?
ਨਹੀਂ ਜੀ, ਅਨਮੈਰਿਡ ਸੀ।
ਅੱਛਾ, ਕਿੱਦਾਂ ਹੋਇਆ, ਤੁਹਾਨੂੰ ਕੁਛ ਪਤਾ ਲੱਗਾ?
ਇਹ ਤਾਂ ਕੱਲ੍ਹ ਦਾ ਜੀ ਦਵਾਈ ਲੈਣ ਗਿਆ ਸੀ ਜਲੰਧਰ, ਇਹਦੀ ਦਵਾਈ ਆਲਰੇਡੀ ਚੱਲਦੀ ਸੀਗੀ ਤੇ ਉਹ ਦਵਾਈ ਇਹਨੇ ਤਿੰਨ ਵਜੇ ਇਹਨੂੰ ਫੋਨ ਕੀਤਾ ਕਿ ਮੰਮੀ ਮੈਂ ਆ ਕੇ ਆਪੇ ਪੱਠੇ ਪੁੱਠੇ ਪਾ ਦੂੰਗਾ ਵੀ ਤੂੰ ਰਹਿਣ ਦੇ। ਤਾਂ ਮੁੜ ਕੇ ਇਹਦਾ ਕੋਈ ਕੰਟੈਕਟ ਨਹੀਂ ਹੋਇਆ ਇਹਨਾਂ ਨਾਲ, ਕਿਉਂਕਿ ਫੋਨ ਜਿਹੜਾ ਸੀ ਉਹ ਇੱਕੋ ਹੀ ਆ, ਉਹ ਬੰਦ ਆਉਂਦਾ ਸੀਗਾ।
ਅੱਛਾ ਜੀ।
ਫਿਰ ਇਹਦਾ ਫੋਨ ਮੁੰਡੇ ਦਾ ਬੰਦ ਆਉਣ ਲੱਗ ਪਿਆ, ਤਾਂ ਸਵੇਰੇ ਸਾਨੂੰ ਤਾਂ ਆਹ ਭਾਣਾ ਵਰਤ ਗਿਆ ਪਤਾ ਲੱਗਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਸਵੇਰੇ?
ਸਾਨੂੰ ਵੀ ਸਵੇਰੇ ਕਿਸੇ ਮ, ਪਿੰਡੋਂ ਹੀ ਪਤਾ ਲੱਗਾ, ਇਹ ਖੂਹ 'ਤੇ ਰਹਿੰਦੇ ਆ ਜਿੱਦਾਂ ਪਰੇ ਦੇ ਰਸਤੇ 'ਚ।
ਅੱਛਾ ਜੀ।
ਤਾਂ ਫਿਰ ਅਸੀਂ ਇਹਨਾਂ ਦੇ ਕੋਲ ਗਏ ਤਾਂ ਉੱਥੇ ਫਿਰ ਜਾ ਕੇ ਪਤਾ ਲੱਗਾ, ਤੇ ਫਿਰ ਸਾਡੇ ਪਿੰਡ ਦੇ ਬੰਦਿਆਂ ਨੇ ਜਾ ਕੇ, ਸਤਨਾਮ ਭਾਜੀ ਹੁਣੀ ਜਥੇਦਾਰਾਂ ਨੇ, ਉਹਨਾਂ ਨੇ ਜਾ ਕੇ ਮੁੰਡਾ ਪਛਾਣਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਸਾਡਾ ਹੀ ਆ ਮੁੰਡਾ।
ਅੱਛਾ। ਠੀਕ ਹੈ। ਅੱਛਾ ਜੀ।
ਹਾਂਜੀ, ਪਹਿਲਾਂ ਬੜਾ ਚਿਰ ਨਾਨਕੀ ਰਿਹਾ ਇਹ।
ਅੱਛਾ ਜੀ।
ਹਾਂਜੀ, ਤੇ ਬਹੁਤ ਹਾਂਜੀ ਅਸੀਂ ਹਾਂਜੀ ਕਹਿੰਦੇ, ਪਰ ਇਹਨਾਂ ਦੇ ਜਿਹੜੇ ਚਾਚਾ ਜੀ ਆ ਉਹ ਹੀ ਕੈਨੇਡਾ 'ਚ ਆ, ਉਹਨਾਂ ਨੇ ਵੀ ਆਉਣਾ ਆ।
ਹੁਣ ਤੁਸੀਂ ਸਿਵਲ ਹਸਪਤਾਲ ਆਏ ਆ, ਕੀ ਕਹਿੰਦੇ, ਪੋਸਟਮਾਸਟਰ ਕਰਕੇ ਡੈੱਡ ਬੋਡੀ?
ਫਿਰ ਇਹਨਾਂ ਦੇ ਚਾਚੀਆਂ ਇਹਦੀਆਂ ਜਿੱਦਾਂ ਬੀਬੀਆਂ ਆ, ਤੇ ਉਹਨਾਂ ਨੇ ਵੀ ਆਉਣਾ ਆ ਇੰਗਲੈਂਡ ਤੋਂ, ਤੇ ਉਹ ਦੇਖਦੇ ਆ ਹੁਣ ਕੀ ਹੁੰਦਾ ਆ।
ਠੀਕ।
ਹਾਂਜੀ, ਪਰ ਹੋਇਆ ਬਹੁਤ ਮਾੜਾ ਆ, ਗੱਭਰੂ ਪੁੱਤ ਚਲੇ ਜਾਣਾ।
ਜਿੱਦਾਂ ਇਹ ਨਹਿਰ ਦੇ ਕੋਲੋਂ ਡੈੱਡ ਬੋਡੀ ਮਿਲੀ ਹੈ, ਤੁਹਾਨੂੰ ਕੀ ਲੱਗਦਾ ਵੀ?
ਹਾਂਜੀ, ਸਾਨੂੰ ਤਾਂ ਸ਼ੱਕੀ ਹਾਲਤ ਲੱਗਦੀ ਆ ਵੀ ਕੋਈ ਜ਼ਰੂਰ ਗੱਲ ਹੋਈ ਆ, ਕਿਉਂਕਿ ਇਹਦਾ ਪਹਿਲਾਂ ਫੋਨ ਕੰਟੈਕਟ ਹੋਇਆ ਆ ਉਹ ਆਪਣੀ ਮਾਂ ਨਾਲ, ਤੇ ਬਾਅਦ ਵਿੱਚ ਜਿੱਦਾਂ ਉਹਨੂੰ ਘਸੀੜਿਆ ਲੱਗਦਾ ਆ, ਉਹਦੇ ਪੈਰਾਂ ਤੇ ਆ, ਹਾਂਜੀ, ਨਿਸ਼ਾਨ ਪਏ ਆ, ਘਾਹ ਜਿਹਾ ਵੀ ਮੈਂ ਅਸੀਂ ਹੁਣ ਬੋਡੀ ਦੇਖੀ ਆ, ਘਾਹ ਜਿਹਾ ਲੱਗਾ ਆ, ਜਿੱਦਾਂ ਘੜੀਸ ਕੇ ਕਿਸੇ ਨੇ ਸਿਰ ਪਰੇ ਸਿੱਟਿਆ ਹੁੰਦਾ ਆ।
ਅੱਛਾ।
ਤੇ ਯਾਨੀ ਅਸੀਂ ਸ਼ੱਕ ਕਰਦੇ ਆ ਵੀ ਇਹਨੂੰ।
ਇਹਦੇ ਬਾਰੇ ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਪੁਲਿਸ ਨੂੰ ਦੱਸਿਆ, ਅਸੀਂ ਕਿਹਾ ਵੀ ਅਸੀਂ ਇਨਕੁਆਇਰੀ ਕਰਾਉਣੀ, ਵੀ ਪਤਾ ਕਰੋ ਵੀ ਕੀ ਭਾਣਾ ਆ, ਵੀ ਘਰੋਂ ਤਾਂ ਸੋਹਣਾ ਗਿਆ ਆ ਇਹ। ਹਾਂਜੀ,
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ?
ਬਸ ਇਨਸਾਫ ਮਿਲਣਾ ਚਾਹੀਦਾ ਮਾਂ ਨੂੰ, ਚੜ੍ਹਦੀ ਉਮਰ ਇਹਦਾ ਘਰ ਵਾਲਾ ਵੀ ਇਹੀ ਦੋ ਬੱਚੇ ਇਹਦੇ ਝੋਲੀ ਪਾ ਗਿਆ, ਉਹ ਮੁੱਕ ਗਿਆ ਸੀ, ਹੁਣ ਇਹਨੇ ਮਸਾਂ ਪਾਲੇ ਸੀਗੇ, ਤਾਂ ਇਹਨੂੰ ਇਨਸਾਫ ਮਿਲਣਾ ਚਾਹੀਦਾ ਆ।
ਮੇਰਾ ਨਾਮ ਜੀ ਏਐਸਆਈ ਸੁਭਾਸ਼ ਕੁਮਾਰ ਹੈ ਜੀ, ਇੰਚਾਰਜ ਚੌਂਕੀ ਧੁਲੇਤਾ ਮੈਂ ਤੈਨਾਤ ਹਾਂ ਜੀ।
ਅੱਛਾ ਸਰ, ਇੱਕ ਸਵੇਰੇ ਨਹਿਰ ਦੇ ਉੱਤੇ ਡੈੱਡ ਬੋਡੀ ਮਿਲੀ ਸੀਗੀ, ਤੁਸੀਂ ਸਿਵਲ ਹਸਪਤਾਲ ਆਏ ਆ, ਕੁਝ ਪਛਾਣ ਹੋਈ ਕਿੱਥੇ ਦਾ ਨੌਜਵਾਨ ਹੈ, ਕੀ ਸਾਰਾ ਮਾਮਲਾ?
ਸਰ, ਇਹਦਾ ਨੌਜਵਾਨ ਦਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਉਮਰ ਇਹਦੀ ਕੋਈ ਪ- ਕਰੀਬ ਹੈਗੀ ਪੈਂਤੀ ਕੁ ਸਾਲ ਜੀ। ਠੀਕ ਹੈ ਜੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ ਤੇ ਸ਼ਨਾਖਤ ਹੋ ਗਈ ਹੈ ਇਹਦੀ ਜੀ ਤੇ ਪਰਿਵਾਰਕ ਮੈਂਬਰ ਵੀ ਸਾਰੇ ਆ ਗਏ ਆ। ਠੀਕ ਹੈ ਜੀ। ਉਹਨਾਂ ਨੇ ਬਿਆਨ ਵੀ ਸਾਡੇ ਕੋਲ ਲਿਖਾ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਿਰ ਵੀ ਜਿਹੜਾ ਹੈ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ, ਕਿਉਂਕਿ ਜਿਹੜੀ ਮੌਤ ਹੈਗੀ ਆ ਉਹ ਇਨਸਾਨੀ ਆ ਤੇ ਪੋਸਟਮਾਰਟਮ ਕਰਾਉਣਾ ਜ਼ਰੂਰੀ ਹੈ। ਤੇ
ਕੀ ਲੱਗਦਾ ਸਰ, ਜਿੱਦਾਂ ਕੁਛ ਉਹਨਾਂ ਦੇ ਪਰਿਵਾਰ ਮੈਂਬਰ ਕਹਿ ਰਹੇ ਆ, ਤੁਹਾਨੂੰ ਥੋੜਾ ਜਿਹਾ ਸ਼ੱਕੀ ਮਾਮਲਾ ਲੱਗਦਾ ਕੁਛ?
ਹਾਂਜੀ ਹਾਂਜੀ ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ। ਇਹਦੇ ਬਾਰੇ ਜੋ ਵੀ ਹੈਗਾ ਪੋਸਟਮਾਰਟਮ ਆਉਣ ਤੋਂ, ਰਿਪੋਰਟ ਆਉਣ ਤੋਂ ਬਾਅਦ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ। ਠੀਕ ਹੈ।